ਕਹਿੰਨੇ ਬਿਸ਼ਨੂ ਸਾਰਿਆਂ ਦਾ ਜਰ ਰਿਜ਼ਕ ਬਣਾਉਣ ਲੱਗਾ ਬੜੀਆਂ ਲੰਬੀਆਂ ਲਾਈਨਾਂ ਲੱਗੀਆਂ ਸਨ ਕਿ ਮੈਂ ਫਿਰ ਅਰਜ਼ ਕਰਾਂ ਉਹਨਾਂ ਦੇ ਵਕਤਵ ਦਾ ਢੰਗ ਸੀ ਉਸੇ ਦਾ ਰੂਪ ਹੋ ਜਾਂਦੇ ਸਨ ਕਹਿਣ ਲੱਗੇ ਮੈਂ ਉਸ ਲੰਬੀ ਲਾਈਨ ਦੇ ਵਿੱਚ ਮੈਂ ਵੀ ਖੜਾ ਸੀ ਬਿਸ਼ਨੂ ਕਿਸੇ ਦੀ ਝੋਲੀ 'ਚ ਦੋ ਮੁਠੀਆਂ ਅੰਨ ਪਾ ਦੇਂਦਾ ਕਿਸੇ ਦੀ ਝੋਲੀ 'ਚ ਚਾਰ ਮੁਠੀਆਂ ਕਿਸੇ ਦੀ ਝੋਲੀ 'ਚ ਇੱਕ ਮੁਠੀ ਕਿਸੇ ਦੀ ਝੋਲੀ 'ਚ ਅੱਧੀ ਮੁਠੀ ਔਰ ਚਲਤਾ ਕਰੀ ਜਾਂਦਾ ਚਲਤਾ ਕਰੀ ਜਾਂਦਾ ਮਾਨ ਸਿੰਘ ਕੇ ਦਿਨ ਮੈਂ ਸੋਚਦਾ ਪਿਆ ਸੀ ਮੇਰੀ ਝੋਲੀ ਦੇ 'ਚ ਕਿਤਨੀਆਂ ਮੁਠੀਆਂ ਪਾਵੇਗਾ ਆਖਿਰ ਚੱਲਦਿਆਂ ਚੱਲਦਿਆਂ ਮੇਰਾ ਵੀ ਨੰਬਰ ਆ ਗਿਆ ਮੈਂ ਵੀ ਝੋਲੀ ਅੱਡ ਕੇ ਖੜਾ ਹੋ ਗਿਆ ਦੇ ਬੇਸ਼ਨੋ ਨੇ ਦੋ ਮੁਠਾ ਅਨਾਜ ਦੀਆਂ ਬਰੀਆਂ ਤੇ ਇੰਜ ਪੁਆ ਮਾਰੀਆਂ। ਆਖਿਆ ਗਿਆਨੀ ਸਿੰਘ ਤੇਰੇ ਦਾਣੇ ਖਲੇਰ ਦਿੱਤੇ ਨੇ ਹੁਣ ਲਬ ਲੈ। ਲਬ ਲੈ। ਮਾਨ ਸਿੰਘ ਕਹਿਣ ਲੱਗੇ ਜਦੋਂ ਤੇ ਉਸਨੇ ਦਾਣੇ ਖਲੇਰੇ ਨੇ ਲਬਦਾ ਪਿਆ ਜਿਸ ਦਿਨ ਦਾਣੇ ਮੁੱਕ ਜਾਣਗੇ ਮਾਨ ਸਿੰਘ ਮੁੱਕ ਜਾਏਗਾ। ਮੁੱਕ ਜਾਏਗਾ। ਨੱਕ ਕਰਨੱਕ ਕਸਮਾ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚੇ ਉਹਨਾਂ ਨੇ ਐਲਾਨੀਆਂ ਬਿਆਨ ਕੀਤਾ ਲਬਰਿਆਂ ਦਾਣੇ ਜਿਸ ਦਿਨ ਮੁੱਕ ਗਏ ਮਾਨ ਸਿੰਘ ਮੁੱਕ ਜਾਏਗਾ ਮੁੱਕ ਜਾਏਗਾ ਦਾਣੇ ਖਿਲ ਰਹੇ ਨੇ ਹਰ ਇੱਕ ਦੇ ਖਿਲ ਰਹੇ ਨੇ ਜਹਾਂ ਦਾਣੇ ਜਿੱਥੇ ਪ੍ਰਭੂ ਨੇ ਖਿਲਹਿਰ ਕੇ ਰੱਖੇ ਨੇ ਉੱਥੇ ਜਾਣਾ ਪਏਗਾ ਲੱਭਣਵਾ